ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਵਪਾਰੀ ਆਕਾਸ਼ ਬੱਤਰਾ ਨੇ DIG Ropar range HS Bhullar ਨੂੰ ਫਸਾ ਦਿੱਤਾ ਤੇ ਫਸਾਇਆ ਵੀ ਅਜਿਹਾ ਕਿ ਕਹਿੰਦੇ ਉਹਨਾਂ ਦੀ ਕੋਠੀ ਦੇ ਵਿੱਚੋਂ, ਜੋ ਚੰਡੀਗੜ੍ਹ ਮੋਹਾਲੀ ਘਰ ਸਥਿਤ ਹੈ, ਕੈਸ਼ ਤੇ ਕੈਸ਼ ਬਰਾਮਦ ਹੋ ਰਿਹਾ ਹੈ। ਲਗਭਗ 5 ਕਰੋੜ ਰੁਪਏ ਬਰਾਮਦ ਕਰ ਲਿੱਤਾ ਗਿਆ ਹੈ। ਇੰਨਾ ਕੈਸ਼ ਕਿ ਸੀਬੀਆਈ ਆਪਣੇ ਹੱਥਾਂ ਦੇ ਨਾਲ ਗਿਣ ਨਹੀਂ ਸਕੀ, ਮਸ਼ੀਨਾਂ ਮੰਗਾਣੀਆਂ ਪੈ ਰਹੀਆਂ। ਇੱਕ ਡੀਆਈਜੀ ਦੇ ਕੋਲ ਇੰਨਾ ਕੈਸ਼, ਉਸ ਤੋਂ ਬਾਅਦ ਅਣਗਿਣਤ ਪ੍ਰਾਪਰਟੀਆਂ, 15 ਪ੍ਰਾਪਰਟੀਆਂ ਕਹਿੰਦੇ ਪਤਾ ਲੱਗ ਚੁੱਕੀਆਂ, ਅਣਗਿਣਤ ਸੋਨਾ, ਮਤਲਬ ਕਿ ਵੱਡੀ ਕੁਆਂਟੀਟੀ ਦੇ ਵਿੱਚ ਢੇਰ ਦੇ ਢੇਰ ਸੋਨੇ ਦੇ ਘਰੋਂ ਬਰਾਮਦ ਕੀਤੇ ਗਏ ਹੈ ਤੇ ਡੀਆਈਜੀ ਨੂੰ ਗ੍ਰਿਫਤਾਰ ਕਰਕੇ ਹਜੇ ਤੱਕ ਪਤਾ ਨਹੀਂ ਲੱਗਿਆ ਕਿਹੜੀ ਜਗ੍ਹਾ ਰੱਖਿਆ ਹੋਇਆ ਹੈ। ਤੇ ਮੋਹਾਲੀ ਅਦਾਲਤ ਦੇ ਵਿੱਚ, ਸੀਬੀਆਈ ਜਿਹੜੀ ਵਿਸ਼ੇਸ਼ ਅਦਾਲਤ ਹੈ, ਉੱਥੇ ਪੇਸ਼ ਕਰਕੇ ਰਿਮਾਂਡ ਮੰਗਿਆ ਜਾਊਗਾ। ਪਰ ਇਹ ਆਖਰਕਾਰ ਮਾਮਲਾ ਕੀ ਹੈ ਸਾਰਾ, ਉਹ ਤੁਹਾਨੂੰ ਸਮਝਾ ਦਿੰਦੇ ਕਿ ਕਿਉਂ ਇਹ ਭੇਦ ਹੈ ਜਿਹੜੇ ਡੀਆਈਜੀ ਦੇ ਖੁੱਲ੍ਹ ਕੇ ਸਾਹਮਣੇ ਬਾਹਰ ਆ ਗਏ। ਹਾਲਾਂਕਿ ਅੱਖ ਤਾਂ ਡੀਆਈਜੀ ਦੇ ਉੱਪਰ ਕਾਫੀ ਸਮੇਂ ਤੋਂ ਸੀਗੀ, ਕਿਉਂਕਿ ਲਗਾਤਾਰ ਇਸ ਇਲਾਕੇ ਦੇ ਵਿੱਚ, ਜਿਹੜਾ ਰੋਪੜ ਫਤਿਹਗੜ੍ਹ ਸਾਹਿਬ ਵਾਲਾ ਇਲਾਕਾ ਹੈ, ਕਿਉਂਕਿ ਡੀਆਈਜੀ ਰੇਂਜ ਜਿਹੜਾ ਸਾਰਾ ਇਸ ਏਰੀਆ ਦੇ ਵਿੱਚ ਆਉਂਦਾ ਹੈ, ਇਸ ਇਲਾਕੇ ਦੇ ਵਿੱਚ ਗੱਡੀਆਂ ਦੀ ਡੀਲ ਹੋ ਰਹੀ ਸੀ, ਮਤਲਬ ਕਿ ਚੈਸੀਆਂ ਨੂੰ ਬਦਲਿਆ ਜਾ ਰਿਹਾ ਸੀ, ਕਾਰਾਂ ਨੂੰ ਵੇਚਿਆ ਜਾ ਰਿਹਾ ਸੀ, ਚੈਸੀਆਂ ਬਦਲ ਬਦਲ ਕੇ, ਅਜਿਹੀਆਂ ਕੰਪਲੇਂਟਾਂ ਸਾਹਮਣੇ ਆ ਰਹੀਆਂ ਸੀਗੀਆਂ, ਪਰ ਅਣਗੌਲੀਆਂ ਚੀਜ਼ਾਂ ਕਰ ਦਿੱਤੀਆਂ ਗਈਆਂ। ਪਰ ਜਦੋਂ ਹੁਣ ਆਕਾਸ਼ ਬੱਤਰਾ ਨਾਂ ਦਾ ਇੱਕ ਮੰਡੀ ਗੋਬਿੰਦਗੜ੍ਹ ਤੋਂ ਸਕ੍ਰੈਪ ਵਪਾਰੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਉਸ ਦੇ ਉੱਪਰ ਰਿਸ਼ਵਤ ਦੇਣ ਦਾ ਦਬਾਅ ਬਣਾਇਆ ਜਾਂਦਾ, ਜੋ ਉਹਨੇ ਆਪਣੀ ਕੰਪਲੇਂਟ ਦੇ ਵਿੱਚ ਲਿਖਿਆ। ਸਭ ਤੋਂ ਪਹਿਲਾਂ ਤੁਹਾਨੂੰ ਉਹ ਕੰਪਲੇਂਟ ਦੱਸ ਦਿੰਦੇ ਆ, ਉਹਨੇ ਆਕਾਸ਼ ਬੱਤਰਾ ਨੇ ਕੀ ਕੁਝ ਉਸ ਕੰਪਲੇਂਟ ਦੇ ਵਿੱਚ ਲਿਖਿਆ ਹੈਗਾ। ਮੋਟੀ-ਮੋਟੀ ਜੇਕਰ ਗੱਲ ਕਰੀਏ, ਆਕਾਸ਼ ਬੱਤਰਾ ਦੇ ਖਿਲਾਫ 29/10/2023 ਨੂੰ ਧਾਰਾ 120 ਬੀ, 420, 465, 467, 468 ਤੇ 471 ਦੀ ਆਈਪੀਸੀ ਤਹਿਤ ਸਰਹੰਦ ਪੁਲਿਸ ਸਟੇਸ਼ਨ 'ਚ ਇੱਕ ਮਾਮਲਾ ਦਰਜ ਕੀਤਾ ਗਿਆ ਸੀਗਾ ਤੇ ਲਗਭਗ 2 ਸਾਲ ਤੋਂ ਉੱਪਰ ਦਾ ਆਪਾਂ ਕਹੀਏ ਕਿ ਸਮਾਂ ਹੋ ਗਿਆ ਸੀਗਾ ਤੇ ਇਹ ਕੇਸ ਲਗਾਤਾਰ ਚੱਲ ਰਿਹਾ ਸੀਗਾ ਆਕਾਸ਼ ਬੱਤਰਾ ਦੇ ਖਿਲਾਫ। ਤੇ ਇਸੇ ਚੀਜ਼ ਨੂੰ ਲੈ ਕੇ ਆਕਾਸ਼ ਬੱਤਰਾ ਇੱਕ ਕੰਪਲੇਂਟ ਲਿਖਦੇ ਆ ਤੇ ਕੰਪਲੇਂਟ ਦੇ ਵਿੱਚ ਵੱਡੇ ਖੁਲਾਸੇ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਇਸ ਮਾਮਲੇ ਦੇ ਵਿੱਚ ਮੈਨੂੰ ਇੱਕ ਵਿਅਕਤੀ ਮਿਲਣ ਆਉਂਦਾ ਹੈ, ਕ੍ਰਿਸ਼ਨੂ ਨਾਂ ਦਾ ਵਿਅਕਤੀ ਹੈ, ਡੀਆਈਜੀ ਭੁੱਲਰ ਦੇ ਕਰੀਬੀ, ਤੇ ਉਹ ਮੈਨੂੰ ਆ ਕੇ ਕਹਿੰਦਾ ਕਿ ਜੇਕਰ ਤੇਰੇ ਮਾਮਲੇ ਨੂੰ ਸੈਟਲ ਕਰਨਾ ਤਾਂ ਸੇਵਾ ਪਾਣੀ ਦੇਣਾ ਪਊਗਾ। ਤੇ ਉਹ ਸੇਵਾ ਪਾਣੀ ਦੀ ਗੱਲ ਕਹਿੰਦੇ ਕਿ ਐਚਐਸ ਭੁੱਲਰ ਕਰ ਰਹੇ ਹੈਗੇ ਆ ਸਿੱਧੇ ਤੌਰ ਤੇ, ਤੇਰੇ ਉੱਪਰ ਕੋਈ ਹੋਰ ਨਵਾਂ ਕੇਸ ਨਾ ਬਣੇ, ਤੇਰਾ ਆਹ ਮਾਮਲਾ ਵੀ ਸੈਟਲ ਹੋ ਜੂ, ਹਜੇ ਤੱਕ ਇਸ ਮਾਮਲੇ ਦਾ ਚਲਾਨ ਵਗੈਰਾ ਨਹੀਂ ਪੇਸ਼ ਹੋਇਆ, ਤੇ ਆਹ ਮਾਮਲਾ ਵੀ ਸੈਟਲ ਹੋ ਜੂਗਾ, ਤੈਨੂੰ ਰਿਸ਼ਵਤ ਦੇਣੀ ਪਊਗੀ। ਤਾਂ ਫਿਰ ਆਕਾਸ਼ ਬੱਤਰਾ ਉਸ ਨੂੰ ਪੁੱਛਦਾ ਕਿ ਕਿੰਨੀ ਰਿਸ਼ਵਤ ਲੱਗੂਗੀ?
ਕਿਉਂਕਿ ਆਕਾਸ਼ ਬੱਤਰਾ ਕਬਾੜ ਦਾ ਕੰਮ ਕਰਦਾ ਸੀ, ਸਕ੍ਰੈਪ ਦਾ ਕੰਮ ਕਰਦਾ ਸੀਗਾ, ਤੇ ਉਹ ਕਹਿੰਦਾ ਤੇਰਾ ਵਪਾਰ ਵੀ ਸਹੀ ਤਰੀਕੇ ਚੱਲੂਗਾ, ਤੇਰੇ ਵਪਾਰ ਦੇ ਵਿੱਚ ਵੀ ਤੂੰ ਬੇਝਿਜਕ ਹੋ ਕੇ ਆਪਣਾ ਵਪਾਰ ਕਰ ਸਕਦਾ ਹੈ। ਕਿਉਂਕਿ ਜਿਹੜਾ ਉਹ ਮਾਮਲਾ ਦਰਜ ਕੀਤਾ ਗਿਆ ਸੀ, ਉਹ ਆਕਾਸ਼ ਬੱਤਰਾ ਦੇ ਵਪਾਰ ਨੂੰ ਲੈ ਕੇ ਹੀ ਕੀਤਾ ਗਿਆ ਸੀ। ਉਸ ਦੀਆਂ ਬਿਲਟੀਆਂ ਦੇ ਵਿੱਚ ਦਿੱਕਤ ਹੈ ਤੇ ਇਹ ਸਾਰੀਆਂ ਚੀਜ਼ਾਂ ਕਿ ਉਸਦੇ ਵਪਾਰ ਦੇ ਵਿੱਚ 2 ਨੰਬਰ ਦੀਆਂ ਚੀਜ਼ਾਂ ਉਹ ਕਰ ਰਿਹਾ ਹੈਗਾ। ਪਰ ਫਿਰ ਆਕਾਸ਼ ਬੱਤਰਾ ਤੋਂ ਜਦੋਂ ਕ੍ਰਿਸ਼ਨੂ ਰਿਸ਼ਵਤ ਮੰਗਦਾ ਹੈ ਤੇ ਉਹ ਕਹਿੰਦਾ ਵੀ ਕਿੰਨੀ ਰਿਸ਼ਵਤ ਦੇਣੀ ਪਊਗੀ, ਤਾਂ ਅੱਗੋਂ ਕ੍ਰਿਸ਼ਨੂ ਕਹਿੰਦਾ ਕਿ ਮੈਂ ਤਾਂ HS Bhullar ਨਾਲ ਗੱਲ ਕਰਕੇ ਦੱਸ ਸਕਦਾ, ਪਰ ਐਜ਼ ਅ ਟੋਕਨ ਮਨੀ 1 ਲੱਖ ਰੁਪਏ ਦੇ ਦਿਓ। ਤੇ ਆਕਾਸ਼ ਬੱਤਰਾ ਉਸਦੇ ਅਕੋਰਡਿੰਗ ਉਹ ਰਿਸ਼ਵਤ ਦੇਣ ਤੋਂ ਮਨਾ ਕਰ ਦਿੰਦਾ ਹੈ। ਤੇ ਜਿਸ ਤੋਂ ਬਾਅਦ ਉਸ ਨੂੰ HS Bhullar ਸਤੰਬਰ ਮਹੀਨੇ 2025 ਦੇ ਆਖਰੀ ਵੀਕ, ਆਖਰੀ ਹਫਤੇ ਆਪਣੇ ਦਫ਼ਤਰ ਦੇ ਵਿੱਚ ਬੁਲਾਉਂਦੇ ਆ। ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਡਰਾਇਆ ਧਮਕਾਇਆ ਜਾਂਦਾ ਹੈ ਕਿ ਤੂੰ ਆਪਣਾ ਕੇਸ ਸੈਟਲ ਕਰਵਾਉਣਾ ਹੈ ਜਾਂ ਨਹੀਂ ਕਰਵਾਉਣਾ। ਜੇਕਰ ਕਰਵਾਉਣਾ ਤਾਂ ਜਿਵੇਂ ਸੇਵਾ ਪਾਣੀ ਹੈਗਾ ਉਹ ਤਾਂ ਦੇਣਾ ਪਊਗਾ, ਰਿਸ਼ਵਤ ਦੇਣੀ ਪਊਗੀ। ਜੇਕਰ ਨਹੀਂ ਤਾਂ ਮੈਂ ਇਹ ਇਨਸ਼ੋਰ ਕਰੂੰਗਾ ਕਿ ਤੇਰੇ ਖਿਲਾਫ ਚਲਾਨ ਵੀ ਪੇਸ਼ ਹੋਵੇ ਤੇ ਹੋਰ ਝੂਠੀਆਂ FIR ਵੀ ਦਰਜ ਕੀਤੀਆਂ ਜਾਣ। ਇਸ ਚੀਜ਼ ਨੂੰ ਲੈ ਕੇ ਫਿਰ 8 ਤਰੀਕ ਨੂੰ ਚੰਡੀਗੜ੍ਹ ਬੁਲਾਇਆ ਜਾਂਦਾ, ਮੋਹਾਲੀ ਬੁਲਾਇਆ ਜਾਂਦਾ ਕਿ 4 ਲੱਖ ਰੁਪਏ ਰਿਸ਼ਵਤ ਦੇ ਦਿੱਤੇ ਜਾਣ। ਜਿਸ ਤੋਂ ਬਾਅਦ ਉਹ CBI ਨੂੰ ਸੂਚਿਤ ਕਰ ਦਿੰਦੇ ਆ ਤੇ ਆਕਾਸ਼ 8 ਤਰੀਕ ਨੂੰ ਨਹੀਂ ਪਹੁੰਚਦਾ, CBI ਨੂੰ ਬਕਾਇਦਾ ਚਿੱਠੀ ਲਿਖ ਦਿੰਦਾ 11 ਤਰੀਕ ਨੂੰ। ਤੇ ਉਸ ਤੋਂ ਬਾਅਦ CBI ਇਸ ਦਾ ਟਰੈਪ ਲਾਉਂਦੀ ਹੈ। CBI ਕੋਲ ਜਦੋਂ ਕੰਪਲੇਂਟ ਪਹੁੰਚਦੀ ਹੈ, ਵੈਰੀਫਾਈ ਕੀਤਾ ਜਾਂਦਾ ਹੈ, ਲਗਭਗ ਇੱਕ ਹਫ਼ਤੇ ਦਾ ਸਮਾਂ ਲੱਗ ਗਿਆ। ਤੇ ਉਸੇ ਦੌਰਾਨ ਇੱਕ ਕਾਲ ਰਿਕਾਰਡ ਕੀਤੀ ਜਾਂਦੀ ਹੈ ਜੋ FIR ਦੇ ਵਿੱਚ ਲਿਖਿਆ ਤੇ ਉਸ ਦੇ ਵਿੱਚ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ HS Bhullar Krishnu ਨਾਲ ਗੱਲਬਾਤ ਕਰਦੇ ਆ ਤੇ ਇਹ WhatsApp call record ਕੀਤੀ ਜਾਂਦੀ ਹੈ। HS Bhullar Krishnu ਨੂੰ ਕਹਿੰਦੇ ਆ, 8 ਫੜਨੇ ਨੇ 8, ਜਿੰਨੇ ਦਿੰਦਾ ਨਾਲ ਨਾਲ ਫੜੀ ਚੱਲ, 8 ਪੂਰੇ ਕਰਨੇ ਆ। ਇਹ ਸ਼ਬਦ HS Bhullar ਦੇ ਵੱਲੋਂ ਕਹੇ ਜਾਂਦੇ ਆ ਬਕਾਇਦਾ। ਇਹ ਰਿਕਾਰਡ ਹੋ ਜਾਂਦਾ, ਮਤਲਬ ਕਿ ਔਨ ਰਿਕਾਰਡ ਤੇ ਬ੍ਰਾਈਬ ਦੀ ਗੱਲ ਸਾਹਮਣੇ ਆ ਜਾਂਦੀ, ਜਿਸ ਤੋਂ ਬਾਅਦ ਪੁਲਿਸ ਟਰੈਪ ਵਿਛਾਉਂਦੀ ਹੈ ਤੇ ਕ੍ਰਿਸ਼ਨੂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ DIG Bhullar ਦੇ ਕੋਲ ਪਹੁੰਚਦੀ ਹੈ, ਉੱਥੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਹੁੰਦੀ ਹੈ, ਅਲੱਗ-ਅਲੱਗ ਠਿਕਾਣਿਆਂ, ਚੰਡੀਗੜ੍ਹ, ਮੋਹਾਲੀ, ਰਿਹਾਇਸ਼ਾਂ ਦੇ ਉੱਪਰ ਦਫ਼ਤਰ ਦੇ ਵਿੱਚ ਛਾਪੇਮਾਰੀ ਹੁੰਦੀ ਹੈ। ਤਾਂ ਜਦੋਂ ਛਾਪੇਮਾਰੀ ਹੁੰਦੀ ਹੈ ਤਾਂ ਉਸ ਵਕਤ CBI ਦੇ ਅਧਿਕਾਰੀਆਂ ਦੇ ਨਾਲ ਜਿਹੜੇ DIG ਦੇ PSO ਤੈਨਾਤ ਸੀ, ਉਹਨਾਂ ਦੇ ਨਾਲ ਖਹਿਬਾਜ਼ੀ ਵੀ ਹੁੰਦੀ ਹੈ। ਤੇ ਫਿਰ CBI ਦੇ ਅਧਿਕਾਰੀ ਨੂੰ ਇਹ ਕਹਿਣਾ ਪੈਂਦਾ ਹੈ ਕਿ ਤੁਸੀਂ ਗੇਟ ਖੋਲ੍ਹਣਾ ਹੈ ਜਾਂ ਤੂੰ ਵੀ ਗ੍ਰਿਫਤਾਰ ਹੋਣਾ ਹੈ। ਤੇ ਉਸ ਤੋਂ ਬਾਅਦ ਫਿਰ ਗੇਟ ਖੋਲ੍ਹਿਆ ਜਾਂਦਾ ਹੈ। ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਜਾਂਚ ਚੱਲ ਰਹੀ ਹੈ। DIG HS Bhullar ਅਲੱਗ ਥਲੱਗ ਰੱਖੇ ਹੋਏ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਮੋਟਾ ਕੈਸ਼ ਬਰਾਮਦ ਹੋ ਚੁੱਕਿਆ ਹੈ, ਲਗਜ਼ਰੀ ਗੱਡੀਆਂ ਦਾ ਪਤਾ ਲੱਗ ਚੁੱਕਿਆ ਹੈ, ਵੱਖ-ਵੱਖ ਪ੍ਰਾਪਰਟੀਆਂ ਦਾ, 15 ਤੋਂ ਵੱਧ ਪ੍ਰਾਪਰਟੀਆਂ ਦਾ ਪਤਾ ਲਗਾਇਆ ਜਾ ਚੁੱਕਿਆ ਹੈ। ਉਸ ਤੋਂ ਬਾਅਦ ਹੁਣ ਤੁਹਾਨੂੰ DIG Bhullar ਬਾਰੇ ਥੋੜਾ ਜਿਹਾ ਚਾਨਣਾ ਪਾ ਦਿੰਦੇ ਆ। ਇਹ ਪਟਿਆਲੇ ਦੇ ਰਹਿਣ ਵਾਲੇ ਆ।
ਤੇ ਇਹਨਾਂ ਦੇ ਪਿਤਾ ਮਾਹਲ ਸਿੰਘ ਭੁੱਲਰ ਵੀ ਪੰਜਾਬ ਦੇ ਡੀਜੀਪੀ ਰਹਿ ਚੁੱਕੇ ਹੈ ਉਸ ਅੱਤਵਾਦ ਦੇ ਦੌਰਾਨ, ਤੇ ਇਹਨਾਂ ਦੇ ਭਰਾ ਕੁਲਦੀਪ ਭੁੱਲਰ ਸਾਬਕਾ ਵਿਧਾਇਕ ਕਾਂਗਰਸ ਪਾਰਟੀ ਤੋਂ ਰਹਿ ਚੁੱਕੇ ਹੈ। DIG Ropar range HS Bhullar ਕਾਫੀ ਚਰਚਾ ਦੇ ਵਿੱਚ ਰਹਿੰਦੇ ਹੈ ਤੇ ਜਿਹੜਾ ਬੀਬੀਐਮਬੀ ਦਾ ਮਸਲਾ ਹੋਇਆ ਸੀਗਾ, ਉਦੋਂ ਵੀ ਚਰਚਾ ਦੇ ਵਿੱਚ ਆਏ ਸੀ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਬੀਬੀਐਮਬੀ ਦੇ ਉੱਪਰ ਸਿਕਿਉਰਿਟੀ ਤੈਨਾਤ ਕਰਨ ਦੀ ਗੱਲ ਹੋਈ ਸੀ ਤੇ ਬੀਬੀਐਮਬੀ ਦੇ ਅਧਿਕਾਰੀ ਉੱਥੇ ਪਾਣੀ ਛੱਡਣਾ ਚਾਹ ਰਹੇ ਸੀ ਤੇ HS Bhullar ਸਾਹਿਬ ਪਹੁੰਚ ਗਏ ਸੀ ਉਹਨਾਂ ਨੂੰ ਰੋਕਣ ਦੇ ਲਈ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦਾ ਕੇਸ ਵੀ ਇਹਨਾਂ ਦੇ ਕੋਲ ਕਾਫੀ ਸਮਾਂ ਰਿਹਾ, ਸਿੱਟ ਦੇ ਮੈਂਬਰ ਇਹ ਰਹੇ, ਪਰ ਵਿਵਾਦਾਂ ਦੇ ਚਲਦੇ ਇਹਨਾਂ ਨੂੰ ਉਸ ਸਿੱਟ ਤੋਂ ਵੀ ਹਟਾ ਦਿੱਤਾ ਗਿਆ ਸੀਗਾ। ਤੇ ਹੁਣ ਬੀਤੇ ਦਿਨ ਚਰਚਾ ਤਾਂ ਇੱਕ ਉਹ ਨਵਨੀਤ ਚਤੁਰਵੇਦੀ ਦੀ ਵੀ ਕਾਫੀ ਹੋ ਰਹੀ ਹੈ, ਕਿਉਂਕਿ ਉੱਥੋਂ ਦੀ ਪੁਲਿਸ ਆਈ ਹੈ ਜਿੱਥੇ ਇਹ ਡੀਆਈਜੀ ਤੈਨਾਤ ਹੈ, ਮਤਲਬ ਕਿ ਰੋਪੜ ਰੇਂਜ ਦੀ। ਤੇ ਚਰਚਾ ਇਸੇ ਕਰਕੇ ਉਹਨਾਂ ਦੀ ਜ਼ਿਆਦਾ ਵੱਧ ਛਿੜ ਰਹੀ ਹੈ ਕਿ ਤੁਸੀਂ ਸਾਡਾ ਬੰਦਾ ਚੁੱਕ ਲਿਆ ਤੇ ਅਸੀਂ ਤੁਹਾਡਾ ਡੀਆਈਜੀ ਚੁੱਕ ਲਿਆ। ਪਰ ਇਸ ਤੋਂ ਚੀਜ਼ਾਂ ਹਟ ਕੇ ਹੈ, ਕਿਉਂਕਿ ਹੁਣ ਜਿਹੜੇ ਨਾਲ ਦੇ ਡੀਆਈਜੀ ਦੇ ਥੱਲੜੇ ਰੇਂਜ ਦੇ ਅਧਿਕਾਰੀ ਹੈਗੇ ਆ, ਉਹ ਵੀ ਰਡਾਰ ਦੇ ਉੱਪਰ CBI ਦੇ ਆ ਚੁੱਕੇ ਆ ਤੇ ਉਹਨਾਂ ਦੀ ਵੀ ਜਾਂਚ ਚੱਲ ਰਹੀ ਹੈ, ਕਿਉਂਕਿ ਸ਼ਿਕਾਇਤਾਂ ਉਹਨਾਂ ਦੇ ਖਿਲਾਫ ਵੀ ਮਿਲੀਆਂ ਤੇ ਉਸ ਆਕਾਸ਼ ਬੱਤਰਾ ਦੀ ਸ਼ਿਕਾਇਤਾਂ ਦੇ ਵਿੱਚ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ ਕਿ ਜਿਹੜੇ ਹੇਠਲੇ ਅਧਿਕਾਰੀ ਆ, ਉਹ ਵੀ ਧਮਕਾਉਂਦੇ ਸੀਗੇ, ਉਹ ਵੀ ਇਸ ਤਰ੍ਹਾਂ ਦੀ ਧਮਕੀਆਂ ਦਿੰਦੇ ਸੀਗੇ। ਤੇ ਹੁਣ CBI ਦੀ ਰਡਾਰ ਤੇ ਉਹ ਵੀ ਹੈ ਤੇ ਹੋਰ ਵੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਹੋ ਸਕਦੀਆਂ। DIG Bhullar ਤਾਂ ਇੱਕ ਸ਼ੁਰੂਆਤ ਮੰਨੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡਾ ਸਕ੍ਰੈਪ ਦਾ ਬਿਜ਼ਨਸ ਹੈ, ਵਪਾਰ ਹੈ, ਮੰਡੀ ਗੋਬਿੰਦਗੜ੍ਹ ਤਾਂ ਜਾਣੀ ਇਸੇ ਕਰਕੇ ਜਾਂਦੀ ਹੈ ਤੇ ਉੱਥੇ ਜਿਹੜੀਆਂ ਗੱਡੀਆਂ ਦੀ ਚਾਸੀਆਂ ਬਦਲੀਆਂ ਜਾਂਦੀਆਂ ਤੇ ਮੰਨਿਆ ਜਾਂਦਾ ਕਿ ਉਹ ਚੋਰੀ ਦੀ ਗੱਡੀਆਂ ਬਦਲ ਬਦਲ ਕੇ ਵੇਚੀਆਂ ਜਾਂਦੀਆਂ, ਮਤਲਬ ਕਿ ਕ੍ਰਿਮੀਨਲ ਜਿਹੜੇ ਚੋਰ ਹੁੰਦੇ ਆ ਜਾਂ ਲੁੱਟਾਂ ਖੋਹਾਂ ਵਾਲੇ ਗੱਡੀਆਂ ਹੁੰਦੇ ਆ, ਉਹਨਾਂ ਦੀ ਚਾਸੀਆਂ ਸਾਰੀਆਂ ਚੀਜ਼ਾਂ ਬਦਲੀਆਂ ਜਾਂਦੀਆਂ, ਉਸ ਤੋਂ ਬਾਅਦ ਉਹਨਾਂ ਨੂੰ ਵੇਚਿਆ ਜਾਂਦਾ ਤੇ ਉਹ ਕ੍ਰਿਮੀਨਲ ਕਨਸਪੀਰੇਸੀ ਵੀ ਸਾਰੀ ਖੁੱਲਣ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈ, ਇੱਕ ਵੱਡੀ ਸਾਜ਼ਿਸ਼, ਵੱਡਾ ਨੈਕਸਸ ਦੀਆਂ ਪਰਤਾਂ ਖੁੱਲ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੇ ਬਹੁਤ ਸਾਰੇ ਅਧਿਕਾਰੀ, IPS level ਦੇ ਅਧਿਕਾਰੀ ਇਸ ਦੇ ਵਿੱਚ ਫਸ ਸਕਦੇ ਆ। ਤੇ ਹੈਰਾਨੀ ਹੁੰਦੀ ਹੈ ਹਜੇ ਤੱਕ ਸਰਕਾਰ ਦਾ ਬਲੂ ਆਈਡ ਅਫਸਰ ਹਾਲਾਂਕਿ ਹਰੇਕ ਸਰਕਾਰ ਦੇ ਬਲੂ ਆਈਡ ਅਫਸਰ ਰਹੇ ਹੈ HS Bhullar, ਤੇ ਗ੍ਰਿਫਤਾਰੀ ਤੋਂ ਬਾਅਦ ਇੱਕ ਬਿਆਨ ਨਹੀਂ ਆਉਂਦਾ। ਇਹ ਤਾਂ ਆਪਣੇ ਆਪ ਪੰਜਾਬ ਸਰਕਾਰ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਸੀਗਾ ਜੇਕਰ ਅਜਿਹਾ ਕੋਈ ਮਾਮਲਾ ਇਹਨਾਂ ਕੋਲ ਆਇਆ ਸੀਗਾ। ਹੁਣ ਸਵਾਲ ਇਹ ਹੈ ਕਿ ਆਖਰਕਾਰ ਕੀ ਵਾਕਈ ਪੰਜਾਬ ਸਰਕਾਰ ਕੋਲ ਇਹ ਮਾਮਲਾ ਆਇਆ ਸੀਗਾ ਕਿ ਆਪਣੇ ਅਫਸਰ ਦੀਆਂ ਇਹ ਨਾਕਾਮੀਆਂ ਪਤਾ ਨਹੀਂ ਲੱਗੀਆਂ? ਹਾਲਾਂਕਿ ਨਾਕਾਮੀਆਂ ਤਾਂ ਬਹੁਤ ਸਾਰੀਆਂ ਆਉਂਦੀਆਂ, ਪਰ ਅਕਸਰ ਪਰਦੇ ਪਾ ਦਿੱਤੇ ਜਾਂਦੇ ਆ, ਪਰ ਹੁਣ ਪਰਤਾਂ ਖੁੱਲਣ ਲੱਗੀਆਂ ਤੇ ਹੋਰ ਵੀ ਗੱਲ ਅੱਗੇ ਤੱਕ ਜਾਊਗੀ ਤੇ ਜਲਦੀ HS Bhullar ਨੂੰ CBI court ਦੇ ਵਿੱਚ ਪੇਸ਼ ਕਰਕੇ ਰਿਮਾਂਡ ਮੰਗਿਆ ਜਾਊਗਾ, ਜਿੱਥੋਂ ਹੋਰ ਸਾਰੀ ਚੀਜ਼ਾਂ ਨਿਕਲਣ ਦੀ ਉਮੀਦ ਹੈ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜੋ CBI ਦਾ ਪ੍ਰੈਸ ਨੋਟ ਹੋਊਗਾ, ਉਸ ਦੇ ਵਿੱਚ ਡਿਟੇਲ ਜਾਣਕਾਰੀ ਹੋਊਗੀ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।